ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਜ਼ਰੂਰ ਸੁਣੋਗੇ ਤੇ ਇਸ ਕਹਾਣੀ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਕਹਾਣੀ ਬਹੁਤ ਹੀ ਜ਼ਿਆਦਾ ਦਿਲਚਸਪ ਹੋਣ ਵਾਲੀ ਹੈ। ਬਿਨਾਂ ਟਾਈਮ ਵੇਸਟ ਕੀਤੇ ਹੋਏ ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਇਹ ਕਹਾਣੀ ਇੱਕ ਐਸੇ ਸ਼ਖਸ ਤੇ ਸਬਰਾਂ ਦੀ ਬਾਤ ਪਾਉਂਦੀ ਹੈ ਜਿਸ ਦੀ ਜ਼ਿੰਦਗੀ ਦੇਖਣ ਵਿੱਚ ਜਲਾਲਤ ਤੇ ਗੁਰਬਤ ਨਾਲ ਭਰੀ ਹੋਈ ਸੀ। ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਮਿਹਨਤ, ਥਕਾਵਟ ਤੇ ਗੁਜ਼ਾਰੇ ਦੀ ਲੜਾਈ ਨਾਲ ਹੀ ਲੰਘ ਜਾਂਦੀ ਸੀ। ਪਰ ਇੱਕ ਦਿਨ ਕਿਸਮਤ ਨੇ ਉਸ ਦੇ ਰਾਹ ਵਿੱਚ ਕੁਝ ਐਸਾ ਰੱਖ ਦਿੱਤਾ ਜਿਸ ਨਾਲ ਉਸ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਗਿਆ। ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਹਾਂ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਮੰਗੂ ਨਾਮ ਦਾ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਮੰਗੂ ਦਾ ਗੁਜ਼ਾਰਾ ਬੜੀ ਹੀ ਮੁਸ਼ਕਿਲ ਨਾਲ ਹੁੰਦਾ ਸੀ। ਉਹ ਲੱਕੜਾਂ ਕੱਟ ਕੇ ਬਾਜ਼ਾਰ ਵਿੱਚ ਵੇਚਦਾ ਤੇ ਉਸੇ ਨਾਲ ਹੀ ਘਰ ਦਾ ਸਾਰਾ ਖਰਚਾ ਚਲਾਉਣ ਦੀ ਕੋਸ਼ਿਸ਼ ਕਰਦਾ ਸੀ। ਪਰ ਗਰੀਬੀ ਦਾ ਬੋਝ, ਬਿਮਾਰੀਆਂ ਦਾ ਜੰਜਾਲ ਤੇ ਜ਼ਮਾਨੇ ਦੀਆਂ ਵਧੀਕੀਆਂ ਉਸ ਦੇ ਇਸ ਕਦਰ ਭਾਰੂ ਹੋ ਚੁੱਕੀਆਂ ਸੀ ਕਿ ਜ਼ਿੰਦਗੀ ਮਹਿਜ਼ ਇੱਕ ਬੋਝ ਬਣ ਕੇ ਰਹਿ ਗਈ ਸੀ ਉਸ ਦੇ ਲਈ ਸਿਰਫ। ਉਹ ਨਾ ਤਾਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਸੀ ਤੇ ਨਾ ਹੀ ਉਸ ਨੂੰ ਹੋਰ ਕੋਈ ਹੁਨਰ ਆਉਂਦਾ ਸੀ ਜਿਸ ਨਾਲ ਉਹ ਮਿਹਨਤ ਕਮਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕੇ। ਸਾਰੇ ਪਿੰਡ ਦੇ ਲੋਕ ਵੀ ਉਸ ਨੂੰ ਬਹੁਤ ਹੀ ਅਹਿਮੀਅਤ ਨਹੀਂ ਸੀ ਦਿੰਦੇ ਕਿਉਂਕਿ ਉਹ ਗਰੀਬ ਸੀ। ਕਦੇ ਉਸ ਦੀ ਘਰਵਾਲੀ ਬਿਮਾਰ ਪੈ ਜਾਂਦੀ ਹੁੰਦੀ ਸੀ ਤੇ ਕਦੇ ਜਵਾਕ ਭੁੱਖ ਨਾਲ ਸਾਰਾ ਦਿਨ ਬਿਲਕਦੇ ਰਹਿੰਦੇ। ਕਦੇ ਉਹ ਆਪ ਦਿਨ ਰਾਤ ਹੱਡ ਤੋੜ ਕੇ ਮਿਹਨਤ ਕਰਕੇ ਥੱਕ ਹਾਰ ਕੇ ਬਿਮਾਰ ਹੋ ਜਾਂਦਾ, ਬਿਸਤਰਾ ਮੱਲ ਲੈਂਦਾ। ਜਦੋਂ ਉਹ ਆਪਣੇ ਬੱਚਿਆਂ ਨੂੰ ਭੁੱਖਾ ਵੇਖਦਾ ਤਾਂ ਉਸ ਨੂੰ ਅੰਦਰੋਂ ਬਹੁਤ ਦੁੱਖ ਹੁੰਦਾ, ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਜਾਂਦਾ। ਸ਼ਾਮ ਦੇ ਵੇਲੇ ਅਕਸਰ ਹੀ ਉਹ ਆਪਣੇ ਖਸਤਾ ਹਾਲ ਮਕਾਨ ਦੇ ਟੁੱਟੇ ਹੋਏ ਬੂਹੇ ਲਾਗੇ ਬੈਠ ਕੇ ਖਿਆਲਾਂ ਵਿੱਚ ਗੁਆਚ ਜਾਂਦਾ ਸੀ ਕਿ ਜ਼ਿੰਦਗੀ ਦੀਆਂ ਕੌੜੀਆਂ ਹਕੀਕਤਾਂ ਤੇ ਨਾਕਾਮੀਆਂ ਦਾ ਬੋਝ ਉਹਦੇ ਦਿਲ ਨੂੰ ਅੰਦਰੋਂ ਅੰਦਰੀ ਹੀ ਖਾਈ ਜਾਂਦਾ ਰਹਿੰਦਾ ਸੀ। ਉਹ ਕਦੇ ਆਸਮਾਨ ਵੱਲ ਦੇਖਦਾ ਤੇ ਸੋਚਦਾ, ਹੇ ਰੱਬ, ਸੱਚੀਂ ਕਾਸ਼ ਮੇਰੀ ਵੀ ਜ਼ਿੰਦਗੀ ਇਹਨਾਂ ਬੱਦਲਾਂ ਵਰਗੀ ਹੁੰਦੀ। ਮੈਂ ਵੀ ਆਜ਼ਾਦ ਤੇ ਹਲਕੀ ਫੁਲਕੀ ਜ਼ਿੰਦਗੀ ਨੂੰ ਜਿਉਂਦਾ, ਜੋ ਬਿਨਾਂ ਕਿਸੇ ਫਿਕਰ ਦੇ ਇੱਧਰ-ਉੱਧਰ ਲੰਘ ਜਾਂਦੇ ਨੇ। ਇੱਕ ਦਿਨ ਉਹ ਪਿੰਡ ਦੀ ਆਧ 'ਤੇ ਲੱਗੇ ਹੋਏ ਇੱਕ ਪੁਰਾਣੇ ਪਿੱਪਲ ਹੇਠਾਂ ਬੈਠਾ ਸੀ। ਨਿਰਾਸ਼ਾ ਤੇ ਥਕਾਵਟ ਉਹਦੇ ਚਿਹਰੇ 'ਤੇ ਸਾਫ਼ ਝਲਕ ਰਹੀ ਸੀ। ਕੁਝ ਸਮੇਂ ਬਾਅਦ ਉੱਥੇ ਹੀ ਪੰਛੀਆਂ ਦਾ ਇੱਕ ਝੁੰਡ ਉਤਰ ਆਇਆ। ਉਹਨਾਂ ਦੀਆਂ ਆਵਾਜ਼ਾਂ ਦਾ ਸ਼ੋਰ ਉਸ ਨੂੰ ਬੁਰਾ ਲੱਗ ਰਿਹਾ ਸੀ। ਉਸਨੇ ਗੁੱਸੇ ਵਿੱਚ ਆ ਕੇ ਤਾੜੀਆਂ ਤੇ ਪੱਥਰ ਮਾਰ ਕੇ ਉਹਨਾਂ ਪੰਛੀਆਂ ਨੂੰ ਉੱਥੋਂ ਉਡਾ ਦਿੱਤਾ। ਉਹ ਬੜਬੜਾਉਣ ਲੱਗਾ, "ਤੁਸੀਂ ਵੀ ਮੇਰੀ ਗਰੀਬੀ ਦਾ ਹੁਣ ਮਜ਼ਾਕ ਉਡਾਉਣ ਲਈ ਆ ਗਏ ਹੋ।" ਖੈਰ, ਵਕਤ ਆਪਣੀ ਚਾਲ ਚੱਲਦਾ ਗਿਆ। ਗਰੀਬੀ ਤੇ ਬੇਵਸੀ ਦੀਆਂ ਜ਼ੰਜੀਰਾਂ ਉਸ ਨੂੰ ਦਿਨੋਂ-ਦਿਨ ਜਕੜਦੀਆਂ ਜਾ ਰਹੀਆਂ ਸੀ। ਇੱਥੋਂ ਤੱਕ ਨੌਬਤ ਆ ਗਈ ਸੀ ਕਿ ਇੱਕ ਦਿਨ ਉਹ ਇੰਨਾ ਜ਼ਿਆਦਾ ਮਜਬੂਰ ਹੋ ਚੁੱਕਿਆ ਸੀ ਕਿ ਉਸਨੇ ਫੈਸਲਾ ਕੀਤਾ ਕਿ ਉਹ ਹੁਣ ਜਿਉਣ ਦਾ ਹੱਕਦਾਰ ਨਹੀਂ ਹੈ। ਉਸ ਨੂੰ ਆਪਣੀ ਜ਼ਿੰਦਗੀ ਖਤਮ ਕਰ ਦੇਣੀ ਚਾਹੀਦੀ ਹੈ, ਇਸ ਦੁਨੀਆ ਤੋਂ ਚਲੇ ਜਾਣਾ ਚਾਹੀਦਾ ਹੈ। ਉਸਨੇ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦਾ ਪੂਰਾ ਮਨ ਬਣਾ ਲਿਆ ਸੀ। ਉਹ ਚੁੱਪਚਾਪ ਘਰੋਂ ਨਿਕਲ ਪਿਆ ਤੇ ਪਿੰਡ ਦੇ ਇੱਕ ਖੂਹ ਵੱਲ ਚੱਲ ਪਿਆ। ਉਸਦੇ ਮਨ ਵਿੱਚ ਖਿਆਲ ਆਇਆ ਕਿ ਜੇ ਉਹ ਇਸ ਖੂਹ ਵਿੱਚ ਛਾਲ ਮਾਰ ਦੇਵੇਗਾ ਤਾਂ ਉਹਦੀਆਂ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ, ਕਿਉਂਕਿ ਉਸਦੀ ਜ਼ਿੰਦਗੀ ਖਤਮ ਹੋ ਜਾਵੇਗੀ। ਪਰ ਤਕਦੀਰ ਦੀ ਖੇਡ ਬੜੀ ਨਿਆਰੀ ਹੁੰਦੀ ਹੈ। ਉਹ ਜਿਵੇਂ ਹੀ ਖੂਹ ਦੇ ਕਿਨਾਰੇ ਪਹੁੰਚਿਆ ਤਾਂ ਉੱਥੇ ਇੱਕ ਦਰਵੇਸ਼ ਬੈਠਾ ਹੋਇਆ ਸੀ। ਦਰਵੇਸ਼ ਦੀ ਦਾੜ੍ਹੀ ਬਹੁਤ ਜ਼ਿਆਦਾ ਚਿੱਟੀ ਦੁੱਧ ਰੰਗੀ ਸੀ। ਚਿਹਰਾ ਨੂਰਾਨੀ ਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਉਸ ਨੂੰ ਰੋਕਦੇ ਹੋਏ ਆਖਿਆ, "ਇੰਨੀ ਛੇਤੀ ਹਾਰ ਮੰਨ ਗਿਆ ਪੁੱਤਰਾ? ਕਿਉਂ ਤੂੰ ਉਸ ਪਰਮਾਤਮਾ ਦੀ ਬਖਸ਼ੀ ਹੋਈ ਸਭ ਤੋਂ ਵੱਡੀ ਨਿਆਮਤ ਨੂੰ ਬਰਬਾਦ ਕਰਨ 'ਤੇ ਤੁਲਿਆ ਹੋਇਆ ਹੈ? ਤੈਨੂੰ ਸ਼ਰਮ ਨਹੀਂ ਆਉਂਦੀ?" ਮੰਗੂ ਦੇ ਕਦਮ ਉੱਥੇ ਹੀ ਰੁਕ ਗਏ। ਉਸ ਦੇ ਹੰਝੂ ਆਪ ਮੁਹਾਰੇ ਵਹਿ ਤੁਰੇ। ਉਹ ਆਖਣ ਲੱਗਾ, "ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਰੱਬ ਨੇ ਸਿਰਫ਼ ਦੁੱਖ ਤੇ ਭੁੱਖ ਹੀ ਲੈ ਕੇ ਭੇਜਿਆ ਏ। ਦਿਨ-ਰਾਤ ਹੱਡ-ਤੋੜ ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਬੱਚਿਆਂ ਨੂੰ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਨਹੀਂ ਕਰ ਪਾਉਂਦਾ ਮੈਂ। ਇੰਨਾ ਔਖਾ ਹੋ ਜਾਂਦਾ ਹਾਂ। ਜਦੋਂ ਹਰ ਪਾਸੇ ਤੋਂ ਨਮੋਸ਼ੀ ਮਿਲਦੀ ਹੋਵੇ ਤਾਂ ਬੰਦਾ ਆਖਰ ਹਾਰ ਤੜਫ ਕੇ ਕਿੰਨਾ ਕੁ ਚਿਰ ਜੀ ਸਕਦਾ ਹੈ?
ਫਿਰ ਉਹ ਜ਼ਿੰਦਗੀ ਖ਼ਤਮ ਕਰਨ ਦਾ ਹੀ ਫੈਸਲਾ ਕਰਦਾ ਹੈ। ਦਰਵੇਸ਼ ਉਸ ਦੀ ਗੱਲ ਸੁਣ ਕੇ ਉੱਚੀ-ਉੱਚੀ ਹੱਸਣ ਲੱਗ ਪਿਆ। ਫਿਰ ਅਚਾਨਕ ਚੁੱਪ ਕਰ ਗਿਆ। ਕੋਈ ਦੇਰ ਚੁੱਪ ਰਿਹਾ। ਚੁੱਪ ਰਹਿਣ ਤੋਂ ਬਾਅਦ ਬੋਲਿਆ, "ਪੁੱਤਰਾ, ਮੇਰੀ ਗੱਲ ਹਮੇਸ਼ਾ ਯਾਦ ਰੱਖੀਂ, ਇਹ ਜ਼ਿੰਦਗੀ ਉਸ ਰੱਬ ਦੀ ਅਮਾਨਤ ਹੈ ਤੇ ਉਸ ਦੀ ਅਮਾਨਤ ਨੂੰ ਆਪਣੇ ਹੱਥੀਂ ਖ਼ਤਮ ਕਰਨਾ ਸਭ ਤੋਂ ਵੱਡਾ ਗੁਨਾਹ ਹੁੰਦਾ ਹੈ। ਮੁਸੀਬਤਾਂ ਇਨਸਾਨ ਦੇ ਇਮਾਨ ਦਾ ਹੀ ਇਮਤਿਹਾਨ ਹੁੰਦੀਆਂ ਨੇ। ਤੂੰ ਬਸ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਹਮੇਸ਼ਾ ਭਰੋਸਾ ਰੱਖ। ਹਨੇਰੀ ਰਾਤ ਤੋਂ ਬਾਅਦ ਚਾਨਣ ਭਰੀ ਸਵੇਰ ਇੱਕ ਨਾ ਇੱਕ ਦਿਨ ਜ਼ਰੂਰ ਆਉਂਦੀ ਹੈ। ਬਸ ਹੌਸਲੇ ਦੀ ਜ਼ਰੂਰਤ ਹੁੰਦੀ ਹੈ।" ਮੰਗੂ ਥੋੜ੍ਹਾ ਝਿਜਕ ਕੇ ਬੋਲਿਆ, "ਬਾਬਾ, ਮੈਂ ਮੰਨਦਾ ਵਾਂ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਸੱਚ ਹੈ। ਪਰ ਇਹ ਗਰੀਬੀ, ਇਹ ਜ਼ਲਾਲਤ ਮੈਨੂੰ ਅੰਦਰੋਂ-ਅੰਦਰ ਹੀ ਤੋੜ ਦਿੰਦੀ ਹੈ। ਪਤਾ ਨਹੀਂ ਮੇਰਾ ਚੰਗਾ ਵਕਤ ਕਦੋਂ ਆਉਣਾ ਹੈ। ਪਤਾ ਨਹੀਂ ਕਦੋਂ ਮੇਰੀ ਕਿਸਮਤ ਮੇਰਾ ਵੀ ਸਾਥ ਦੇਵੇਗੀ।" ਦਰਵੇਸ਼ ਨੇ ਉਸ ਨੂੰ ਵਿੱਚੋਂ ਹੀ ਟੋਕਦੇ ਹੋਏ ਕਿਹਾ, "ਵੇਖ ਪੁੱਤਰਾ, ਚੰਗਾ ਵਕਤ ਆਉਣ ਤੋਂ ਪਹਿਲਾਂ ਇਹਦੀਆਂ ਕੁਝ ਨਿਸ਼ਾਨੀਆਂ ਜ਼ਰੂਰ ਹੁੰਦੀਆਂ ਨੇ। ਪਰ ਇਸ ਤੋਂ ਪਹਿਲਾਂ ਤੈਨੂੰ ਆਪਣੀ ਇੱਕ ਕਮਜ਼ੋਰੀ ਨੂੰ ਵੀ ਬਦਲਣਾ ਪਵੇਗਾ। ਮੈਂ ਤੈਨੂੰ ਅਕਸਰ ਵੇਖਦਾ ਹਾਂ ਕਿ ਤੂੰ ਜਿੰਨੇ ਵੀ ਪੰਛੀ ਹੁੰਦੇ ਨੇ, ਉਹਨਾਂ ਨੂੰ ਫਟਕਾਰ ਦਿੰਦਾ ਹੈ। ਇਹ ਪੰਛੀ ਤਾਂ ਰੱਬ ਦੀ ਰਹਿਮਤ ਦੀ ਨਿਸ਼ਾਨੀ ਹੁੰਦੇ ਨੇ। ਕੱਲ੍ਹ ਤੋਂ ਤੂੰ ਉਹਨਾਂ ਨੂੰ ਦੁਰਕਾਰਨ ਦੀ ਬਜਾਏ ਉਹਨਾਂ ਦਾ ਸਵਾਗਤ ਕਰੀਂ ਤੇ ਉਹਨਾਂ ਨੂੰ ਚੋਗਾ ਪਾਵੀਂ। ਇਹੀ ਤੇਰਾ ਇਮਤਿਹਾਨ ਹੈ। ਜੇ ਤੂੰ ਸਬਰ ਤੇ ਭਲਾਈ ਅਪਣਾਈ ਤਾਂ ਅਕਾਲ ਪੁਰਖ ਨੇ ਚਾਹਿਆ ਤਾਂ ਤੇਰਾ ਵੀ ਨਸੀਬ ਚਮਕੇਗਾ।" ਮੰਗੂ ਦਰਵੇਸ਼ ਦੀ ਗੱਲ ਸੁਣ ਕੇ ਖਾਮੋਸ਼ ਜਿਹਾ ਹੋ ਗਿਆ। ਉਹ ਮਨ ਹੀ ਮਨ ਸੋਚਣ ਲੱਗਾ ਕਿ ਭਲਾ ਇਹ ਕੀ ਗੱਲ ਹੋਈ? ਪੰਛੀਆਂ ਨੂੰ ਦਾਣਾ ਪਾਉਣ ਨਾਲ ਮੇਰੀ ਗਰੀਬੀ ਤੇ ਮੇਰੀ ਜ਼ਿੰਦਗੀ ਕਿਵੇਂ ਸਹੀ ਹੋ ਜਾਵੇਗੀ? ਪਰ ਉਸ ਦਰਵੇਸ਼ ਦੇ ਲਫ਼ਜ਼ਾਂ ਵਿੱਚ ਇੱਕ ਸੱਚਾਈ ਸੀ। ਉਹ ਸਿਰ ਝੁਕਾ ਕੇ ਉੱਥੋਂ ਵਾਪਸ ਚਲਾ ਗਿਆ ਘਰ ਵੱਲ। ਉਸ ਰਾਤ ਨੂੰ ਦੇਰ ਤੱਕ ਪਾਸੇ ਮਾਰਦਾ ਰਿਹਾ। ਕਾਫ਼ੀ ਸੋਚਣ ਵਿਚਾਰਨ ਤੋਂ ਬਾਅਦ ਉਸਨੇ ਮਨ ਹੀ ਮਨ ਵਿੱਚ ਫੈਸਲਾ ਕੀਤਾ ਕਿ ਅਗਲੇ ਦਿਨ ਤੋਂ ਉਹ ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰੇਗਾ। ਅਗਲੀ ਸਵੇਰ ਜਦੋਂ ਸੂਰਜ ਦੀ ਰੋਸ਼ਨੀ ਪਿੰਡ ਦੇ ਕੱਚੇ ਮਕਾਨ ਦੀਆਂ ਬੋਰਾਂ ਉੱਤੇ ਪਈ, ਤਾਂ ਮੰਗੂ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਕੁਝ ਵੱਖਰਾ ਕਰਨ ਦਾ ਇਰਾਦਾ ਪੱਕਾ ਕੀਤਾ ਸੀ। ਉਹ ਬਾਜ਼ਾਰ ਵਿੱਚ ਗਿਆ ਤੇ ਮੁੱਠੀ ਭਰ ਦਾਣੇ ਖਰੀਦ ਕੇ ਘਰੇ ਲੈ ਆਇਆ।
ਇਸ ਵਿੱਚੋਂ ਮਜ਼ਦੂਰ ਪੁਰਾਣੇ ਮਿੱਟੀ ਦੇ ਪਿਆਲੇ ਵਿੱਚ ਦਾਣਾ ਤੇ ਪਾਣੀ ਪਾ ਕੇ ਇੱਕ ਵੱਡੇ ਦਰੱਖਤ ਹੇਠਾਂ ਰੱਖ ਦਿੱਤਾ ਉਸਨੇ। ਉਹਦੇ ਦਿਲ ਵਿੱਚ ਹਾਲੇ ਵੀ ਬੇਚੈਨੀ ਸੀ। ਉਹ ਵਾਰ-ਵਾਰ ਇੱਕੋ ਹੀ ਗੱਲ ਸੋਚੀ ਜਾ ਰਿਹਾ ਸੀ ਕਿ ਵਾਕਿਆ ਹੀ ਇਹ ਸਭ ਕੁਝ ਹਕੀਕਤ ਵਿੱਚ ਕੋਈ ਅਸਰ ਪਾਵੇਗਾ? ਜੋ ਮੈਂ ਅੱਜ ਕਰਨ ਜਾ ਰਿਹਾ ਹਾਂ, ਕੀ ਵਾਕਿਆ ਉਸ ਨਾਲ ਮੇਰੀ ਜ਼ਿੰਦਗੀ ਬਦਲ ਜਾਵੇਗੀ? ਜਾਂ ਫਿਰ ਦਰਵੇਸ਼ ਦੇ ਬੋਲ ਉਹਦੇ ਕੰਨਾਂ ਵਿੱਚ ਵਾਰ-ਵਾਰ ਗੂੰਜ ਰਹੇ ਸੀ। ਸ਼ਾਮ ਦੇ ਵੇਲੇ ਜਦੋਂ ਪੰਛੀਆਂ ਦਾ ਇੱਕ ਛੋਟਾ ਜਿਹਾ ਝੁੰਡ ਆ ਗਿਆ, ਤਾਂ ਉਹ ਬਿਨਾਂ ਡਰੇ ਉਸ ਦੇ ਕੋਲ ਬੈਠਣ ਲੱਗੇ। ਮੰਗੂ ਦੇ ਦਿਲ ਵਿੱਚ ਅਜੀਬ ਜਿਹੀ ਘਬਰਾਹਟ ਹੋਣੀ ਸ਼ੁਰੂ ਹੋ ਗਈ। ਉਹ ਉਹਨਾਂ ਨੂੰ ਧਿਆਨ ਨਾਲ ਵੇਖਣ ਲੱਗਾ। ਜਦੋਂ ਪੰਛੀ ਦਾਣਾ ਚੁਗਦੇ ਤੇ ਆਪਣੀ ਮਿੱਠੀ ਆਵਾਜ਼ ਵਿੱਚ ਚੀਂ-ਚੀਂ ਕਰਦੇ, ਤਾਂ ਉਸ ਦੇ ਦਿਲ ਨੂੰ ਜਿਵੇਂ ਸਕੂਨ ਜਿਹਾ ਆਉਣ ਲੱਗ ਪਿਆ ਸੀ। ਉਹ ਕੁਝ ਪਲ ਉਹਨਾਂ ਨੂੰ ਇੱਕ ਨਿਗਾਹ ਦੇ ਨਾਲ ਵੇਖਦਾ ਜਾ ਰਿਹਾ ਸੀ, ਫਿਰ ਆਪਣੇ ਖ਼ਿਆਲਾਂ ਵਿੱਚ ਹੀ ਗੁਆਚ ਗਿਆ ਕਿ ਉਸ ਨੂੰ ਲੱਗਣ ਲੱਗਾ ਕਿ ਇਹ ਵਾਕਿਆ ਹੀ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਹੈ। ਉਸੇ ਦਿਨ ਉਸ ਨੇ ਆਪਣੀ ਪਤਨੀ ਨੂੰ ਇਹ ਗੱਲ ਦੱਸੀ। ਉਸ ਦੀ ਪਤਨੀ ਹੈਰਾਨ ਨਾਲ ਕਹਿਣ ਲੱਗੀ ਕਿ ਇਹ ਸਭ ਕਰਨ ਨਾਲ ਸਾਨੂੰ ਕੀ ਮਿਲੇਗਾ? ਹੁਣ ਪੰਛੀ ਸਾਡੀ ਭੁੱਖ ਮਿਟਾਉਣਗੇ? ਮੰਗੂ ਨੇ ਹਉਕਾ ਜਿਹਾ ਭਰ ਕੇ ਕਿਹਾ, ਮੈਨੂੰ ਵੀ ਕੁਝ ਸਮਝ ਤਾਂ ਨਹੀਂ ਆ ਰਿਹਾ, ਪਰ ਦਰਵੇਸ਼ ਬਾਬੇ ਨੇ ਕਿਹਾ ਹੈ ਕਿ ਇਹੀ ਮੇਰੀ ਇਮਤਿਹਾਨ ਦੀ ਪਹਿਲੀ ਪੌੜੀ ਹੈ ਤੇ ਮੈਨੂੰ ਇਸ ਵਿੱਚ ਸਫਲ ਹੋਣਾ ਹੈ। ਮੇਰਾ ਦਿਲ ਕਹਿੰਦਾ ਹੈ ਕਿ ਉਹਨਾਂ ਦੇ ਲਫ਼ਜ਼ਾਂ ਵਿੱਚ ਕੋਈ ਨਾ ਕੋਈ ਰਾਜ਼ ਜ਼ਰੂਰ ਹੈ। ਇੰਨੀ ਗੱਲ ਸੁਣ ਕੇ ਉਸ ਦੀ ਘਰਵਾਲੀ ਵੀ ਖਾਮੋਸ਼ ਹੋ ਗਈ। ਉਹ ਕੁਝ ਨਾ ਬੋਲੀ। ਅਗਲੇ ਦਿਨ ਫਿਰ ਮੰਗੂ ਨੇ ਉਸੇ ਤਰ੍ਹਾਂ ਹੀ ਕੀਤਾ। ਉਹ ਹਰ ਰੋਜ਼ ਲੱਕੜਾਂ ਕੱਟਣ ਤੋਂ ਬਾਅਦ ਥੋੜ੍ਹੀ ਜਿਹੀ ਕਮਾਈ ਦੇ ਵਿੱਚੋਂ ਥੋੜ੍ਹੇ ਜਿਹੇ ਦਾਣੇ ਜ਼ਰੂਰ ਖਰੀਦ ਲਿਆਉਂਦਾ ਤੇ ਦਰੱਖਤ ਹੇਠਾਂ ਇੱਕ ਕੌਲੇ ਵਿੱਚ ਪਾ ਕੇ ਰੱਖ ਦਿੰਦਾ। ਸ਼ੁਰੂ-ਸ਼ੁਰੂ ਵਿੱਚ ਇਹ ਅਮਲ ਉਸਦੇ ਦਿਲ 'ਤੇ ਬੋਝ ਜਿਹਾ ਲੱਗ ਰਿਹਾ ਸੀ, ਕਿਉਂਕਿ ਆਪਣੇ ਖਾਣ ਦਾ ਇੰਤਜ਼ਾਮ ਹੀ ਬੜੀ ਮੁਸ਼ਕਲ ਨਾਲ ਹੁੰਦਾ ਸੀ ਤੇ ਉਹ ਪੰਛੀਆਂ 'ਤੇ ਖਰਚ ਕਰ ਰਿਹਾ ਸੀ। ਪਰ ਹੌਲੀ-ਹੌਲੀ ਉਸਨੂੰ ਮਹਿਸੂਸ ਹੋਣ ਲੱਗ ਗਿਆ ਕਿ ਘਰ ਵਿੱਚ ਇੱਕ ਵੱਖਰਾ ਜਿਹਾ ਸਕੂਨ ਆ ਰਿਹਾ ਹੈ।
ਬੱਚੇ ਜਦੋਂ ਪੰਛੀਆਂ ਨੂੰ ਦੇਖਦੇ ਤਾਂ ਬੜੇ ਖੁਸ਼ ਹੁੰਦੇ ਤੇ ਤਾੜੀਆਂ ਵਜਾਉਂਦੇ। ਉਹਦੇ ਦਿਲ ਨੂੰ ਵੀ ਖੁਸ਼ੀ ਮਿਲਦੀ ਇਹ ਸਭ ਕੁਝ ਦੇਖ ਕੇ। ਪਿੰਡ ਦੇ ਕੁਝ ਲੋਕ ਉਹਦੇ 'ਤੇ ਹੱਸਣ ਲੱਗ ਪਏ ਤੇ ਕਹਿੰਦੇ, ਲੱਗਦਾ ਇਹ ਬੰਦਾ ਪਾਗਲ ਹੋ ਗਿਆ ਹੈ। ਆਪਣੇ ਖਾਣ ਲਈ ਘਰੇ ਆਟਾ ਨਹੀਂ ਹੈਗਾ ਤੇ ਪੰਛੀਆਂ ਨੂੰ ਰੋਜ਼ ਦਾਣੇ ਮੁੱਲ ਲਿਆ ਕੇ ਪਾ ਰਿਹਾ ਹੈ। ਪਰ ਮੰਗੂ ਉਹਨਾਂ ਦੀਆਂ ਗੱਲਾਂ ਨੂੰ ਹੱਸ ਕੇ ਅਣਗੌਲਿਆ ਕਰ ਦਿੰਦਾ ਸੀ। ਕਈ ਦਿਨ ਬੀਤੇ ਤਾਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਹੋਈ। ਮੰਗੂ ਜੰਗਲ ਤੋਂ ਲੱਕੜੀਆਂ ਕੱਟ ਕੇ ਵਾਪਸ ਆਇਆ ਤਾਂ ਵੇਖਿਆ ਕਿ ਉਹਦੇ ਘਰ ਦੇ ਨੇੜੇ ਕੁਝ ਲੋਕ ਖੜ੍ਹੇ ਨੇ। ਉਹ ਹੈਰਾਨੀ ਨਾਲ ਨੇੜੇ ਗਿਆ ਤਾਂ ਪਤਾ ਲੱਗਿਆ ਕਿ ਉਹ ਸ਼ਹਿਰ ਦੇ ਇੱਕ ਅਮੀਰ ਆਦਮੀ ਦੇ ਨੌਕਰ ਨੇ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਸਾਡੇ ਮਾਲਕ ਨੇ ਇੱਥੋਂ ਲੰਘਦੇ ਹੋਏ ਤੇਰੇ ਦਰਵਾਜ਼ੇ 'ਤੇ ਪੰਛੀਆਂ ਨੂੰ ਦਾਣਾ ਚੁਗਦੇ ਹੋਏ ਵੇਖਿਆ ਸੀ। ਉਹ ਇਹ ਸਭ ਕੁਝ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਹੈ ਕਿ ਐਸੇ ਸ਼ਖਸ ਦੇ ਦਿਲ ਵਿੱਚ ਜ਼ਰੂਰ ਨੇਕੀ ਤੇ ਸੱਚਾਈ ਹੁੰਦੀ ਹੈ। ਉਹ ਚਾਹੁੰਦੇ ਹਨ ਕਿ ਤੂੰ ਉਹਨਾਂ ਦੇ ਘਰ ਲੱਕੜੀਆਂ ਪਹੁੰਚਾ ਉਹਨਾਂ ਦਾ ਕੰਮ ਸੰਭਾਲੇ। ਇਹਦੇ ਬਦਲੇ ਤੈਨੂੰ ਵੱਧ ਮਜ਼ਦੂਰੀ ਵੀ ਮਿਲਿਆ ਜਾਵੇਗੀ। ਇਹ ਸੁਣ ਕੇ ਮੰਗੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਮਨ ਹੀ ਮਨ ਵਿੱਚ ਕਿਹਾ, ਹੇ ਅਕਾਲ ਪੁਰਖ ਵਾਹਿਗੁਰੂ, ਸ਼ਾਇਦ ਇਹ ਉਹੀ ਪਹਿਲਾ ਇਸ਼ਾਰਾ ਹੈ ਜਿਸ ਦਾ ਵਾਅਦਾ ਦਰਵੇਸ਼ ਨੇ ਮੈਨੂੰ ਕੀਤਾ ਸੀ। ਉਸਨੇ ਤੁਰੰਤ ਹੀ ਹਾਂ ਕਰ ਦਿੱਤੀ ਤੇ ਮਾਲਕ ਦਾ ਸ਼ੁਕਰ ਕਰਨ ਲੱਗਾ। ਘਰ ਦੇ ਹਾਲਾਤ ਹੁਣ ਪਹਿਲਾਂ ਨਾਲੋਂ ਬਿਹਤਰ ਹੋਣ ਲੱਗ ਪਏ ਸੀ। ਜਿੱਥੇ ਪਹਿਲਾਂ ਸਾਰਾ ਦਿਨ ਖਪਣ ਤੋਂ ਬਾਅਦ ਵੀ ਮੁਸ਼ਕਲ ਨਾਲ ਚੰਦ ਸਿੱਕੇ ਹੀ ਕਮਾਉਂਦਾ ਸੀ, ਹੁਣ ਉਸ ਅਮੀਰ ਦੇ ਘਰ ਵਿੱਚ ਲੱਕੜੀਆਂ ਪਹੁੰਚਾਉਣ 'ਤੇ ਹੀ ਉਸਨੂੰ ਪਹਿਲਾਂ ਨਾਲੋਂ ਵੱਧ ਮਿਹਨਤਾਂ ਨਾਲ ਮਿਲਣ ਲੱਗੀ। ਘਰ ਵਿੱਚ ਭੁੱਖ ਮਰੀ ਤਾਂ ਖਤਮ ਨਹੀਂ ਹੋਈ ਸੀ, ਪਰ ਘੱਟੋ-ਘੱਟ ਭੁੱਖ ਦੀ ਸਿਦਕ ਕੁਝ ਘਟਣ ਲੱਗ ਪਈ ਸੀ। ਬੱਚਿਆਂ ਦੇ ਚਿਹਰਿਆਂ 'ਤੇ ਖੁਸ਼ੀ ਦੀ ਝਲਕ ਆਉਣ ਲੱਗ ਪਈ ਸੀ। ਪਰ ਇਹ ਕਹਾਣੀ ਇੱਥੇ ਹੀ ਨਹੀਂ ਖਤਮ ਹੁੰਦੀ। ਕੁਝ ਦਿਨਾਂ ਬਾਅਦ ਉਸਦੇ ਅਮੀਰ ਮਾਲਕ ਦਾ ਪੁੱਤਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ। ਹਕੀਮ ਨੇ ਬਹੁਤ ਸਾਰੀਆਂ ਦਵਾਈਆਂ ਦੇਣ ਦੇ ਬਾਵਜੂਦ ਵੀ ਉਹਦੀ ਤਬੀਅਤ ਵਿੱਚ ਕੁਝ ਸੁਧਾਰ ਨਹੀਂ ਸੀ ਆ ਰਿਹਾ। ਉਹ ਹਰ ਵਕਤ ਦਰਦ ਨਾਲ ਤੜਫਦਾ ਰਹਿੰਦਾ ਸੀ।
ਇੱਕ ਦਿਨ ਉਸਨੇ ਮੰਗੂ ਨੂੰ ਆਪਣੇ ਕੋਲ ਬੁਲਾਇਆ। ਉਸਨੇ ਮੰਗੂ ਨੂੰ ਕਿਹਾ, "ਦੇਖ ਮੰਗੂ, ਤੇਰੇ ਘਰ ਦੇ ਨੇੜੇ ਪੰਛੀ ਹਮੇਸ਼ਾ ਚਹਿਚਹਾਉਂਦੇ ਰਹਿੰਦੇ ਨੇ। ਉੱਥੇ ਸਕੂਨ ਦਾ ਮਾਹੌਲ ਵੀ ਹੈ। ਮੈਂ ਚਾਹੁੰਦਾ ਵਾਂ ਕਿ ਤੂੰ ਮੇਰੇ ਪੁੱਤਰ ਨੂੰ ਉੱਥੇ ਕੁਝ ਸਮਾਂ ਲੈ ਜਾ, ਸ਼ਾਇਦ ਉਹਦੇ ਮਨ ਵਿੱਚ ਕੁਝ ਪਲ ਦਾ ਸਕੂਨ ਮਿਲ ਜਾਵੇ।" ਮੰਗੂ ਨੇ ਬਿਨਾਂ ਸਮਾਂ ਗਵਾਇਆ ਉਸ ਨੂੰ ਹਾਂ ਕਰ ਦਿੱਤੀ। ਉਹ ਬੱਚਾ ਜਦੋਂ ਹਰ ਸ਼ਾਮ ਪੰਛੀਆਂ ਨੂੰ ਦਾਣਾ ਚੁਗਦੇ ਹੋਏ ਵੇਖਦਾ ਤਾਂ ਅੰਦਰੋਂ ਖੁਸ਼ੀ ਮਹਿਸੂਸ ਕਰਦਾ। ਹੈਰਾਨੀ ਦੀ ਗੱਲ ਇਹ ਹੋਈ ਕਿ ਕੁਝ ਹੀ ਦਿਨਾਂ ਵਿੱਚ ਉਸਦੀ ਬਿਮਾਰੀ ਹੌਲੀ-ਹੌਲੀ ਠੀਕ ਹੋਣ ਲੱਗ ਪਈ। ਮੰਗੂ ਦਾ ਮਾਲਕ ਬੜਾ ਖੁਸ਼ ਹੋਇਆ। ਉਸਨੇ ਮੰਗੂ ਨੂੰ ਇਨਾਮ ਵਜੋਂ ਇੱਕ ਥੈਲਾ ਭਰ ਕੇ ਅਨਾਜ ਦਾ ਦੇ ਦਿੱਤਾ ਤੇ ਕੁਝ ਸਿੱਕੇ ਵੀ ਦੇ ਦਿੱਤੇ। ਮੰਗੂ ਨੂੰ ਵੀ ਲੱਗਣ ਲੱਗਿਆ ਕਿ ਵਾਕਿਆ ਹੀ ਪੰਛੀ ਰਹਿਮਤ ਦੀ ਨਿਸ਼ਾਨੀ ਹੁੰਦੇ ਨੇ। ਉਸਦੇ ਅੰਦਰ ਇੱਕ ਨਵੀਂ ਉਮੀਦ ਜਾਗ ਪਈ ਸੀ। ਉਸਨੇ ਆਪਣੀ ਪਤਨੀ ਨੂੰ ਕਿਹਾ, "ਵੇਖ ਲੈ ਭਾਗਵਾਨੇ, ਬਾਬੇ ਦਰਵੇਸ਼ ਦੀਆਂ ਗੱਲਾਂ ਇੱਕ-ਇੱਕ ਕਰਕੇ ਸੱਚ ਸਾਬਤ ਹੋ ਰਹੀਆਂ ਨੇ। ਜੇ ਅਸੀਂ ਸਬਰ ਤੇ ਭਰੋਸਾ ਕਰੀਏ ਤਾਂ ਅਕਾਲ ਪੁਰਖ ਵਾਹਿਗੁਰੂ ਸਾਡੀ ਮਿਹਨਤ ਨੂੰ ਰੰਗ ਭਾਗ ਜ਼ਰੂਰ ਲਗਾਉਂਦਾ ਹੈ।" ਉਹ ਬੋਲੀ, "ਹੁਣ ਮੈਨੂੰ ਵੀ ਯਕੀਨ ਹੋ ਗਿਆ ਹੈ ਕਿ ਰੱਬ ਕਦੇ ਆਪਣੇ ਬੰਦੇ ਨੂੰ ਇਕੱਲਾ ਨਹੀਂ ਛੱਡਦਾ।" ਇਸ ਤਰ੍ਹਾਂ ਮੰਗੂ ਦੀ ਜ਼ਿੰਦਗੀ ਦੇ ਹਨੇਰੇ ਵਿੱਚ ਇੱਕ ਰੋਸ਼ਨੀ ਜਿਹੀ ਜਗਮਗਾਉਣ ਲੱਗ ਪਈ। ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਤਾਂ ਸਿਰਫ਼ ਸ਼ੁਰੂਆਤ ਹੈ, ਅਸਲੀ ਪਰਖ ਤੇ ਅਸਲੀ ਇਨਾਮ ਤਾਂ ਹਜੇ ਬਾਕੀ ਹੈ। ਮੰਗੂ ਦੀ ਜ਼ਿੰਦਗੀ ਵਿੱਚ ਜਿਵੇਂ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਹੋਈ ਸੀ। ਪਰ ਤਕਦੀਰ ਦੇ ਖੇਡ ਕਦੇ ਵੀ ਸਿੱਧੀ ਲਕੀਰ 'ਤੇ ਨਹੀਂ ਹੁੰਦੇ। ਅਮੀਰ ਦੇ ਪੁੱਤ ਦੀ ਸਿਹਤ ਬਿਹਤਰ ਹੋਣ ਤੋਂ ਬਾਅਦ ਮੰਗੂ ਦੇ ਕੁਝ ਲੋਕਾਂ ਦੀਆਂ ਪਿੰਡ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਿਆ। ਪਹਿਲਾਂ ਜਿਹੜੇ ਲੋਕ ਉਸਨੂੰ ਗਰੀਬ ਤੇ ਬੇਵੱਸ ਸਮਝਦੇ ਸੀ, ਉਹ ਹੌਲੀ-ਹੌਲੀ ਉਸਦੇ ਨਾਲ ਨੇੜਤਾ ਵਧਾਉਣ ਲੱਗ ਪਏ। ਕੁਝ ਲੋਕ ਤਾਂ ਵਾਕਿਆ ਹੀ ਦਿਲੋਂ ਬਹੁਤ ਖੁਸ਼ ਹੁੰਦੇ ਸੀ ਉਸਦੇ ਲਈ। ਮੰਗੂ ਦੀ ਹਾਲਤ ਬਿਹਤਰ ਹੋ ਰਹੀ ਸੀ, ਪਰ ਕੁਝ ਆਪਣੇ ਦਿਲ ਵਿੱਚ ਈਰਖਾ ਪਾਲਣ ਲੱਗੇ, ਜੋ ਕਿ ਦੁਨੀਆ ਦੀ ਹਕੀਕਤ ਹੈ। ਖਾਸ ਤੌਰ 'ਤੇ ਪਿੰਡ ਕੁਝ ਸੌਦਾਗਰ, ਜੋ ਕਿ ਅਮੀਰ ਆਦਮੀ ਦੇ ਕਾਰੋਬਾਰ ਨੂੰ ਸੰਭਾਲਦੇ ਸੀ, ਉਹਨਾਂ ਨੂੰ ਇਹ ਗੱਲ ਬਹੁਤ ਚੁੱਭ ਰਹੀ ਸੀ ਕਿ ਅਮੀਰ ਨੇ ਇੱਕ ਆਮ ਜਿਹੇ ਲੱਕੜਹਾਰੇ ਨੂੰ ਆਪਣੀ ਖਿਦਮਤ ਦੇ ਕਾਬਲ ਸਮਝ ਲਿਆ।
ਉਹਦੇ ਖ਼ਿਲਾਫ਼ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੱਤੀਆਂ। ਮੰਗੂ ਨੂੰ ਮੁੜ ਜ਼ਲਾਲਤ ਵੱਲ ਕਿਵੇਂ ਧੱਕਿਆ ਜਾਵੇ। ਦੂਜੇ ਪਾਸੇ ਮੰਗੂ ਨੇ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਾ ਸ਼ੁਰੂ ਕਰ ਦਿੱਤਾ। ਹੁਣ ਉਹ ਨਾ ਸਿਰਫ਼ ਲੱਕੜੀਆਂ ਪਹੁੰਚਾਉਂਦਾ ਸੀ, ਬਲਕਿ ਅਮੀਰ ਲੋਕਾਂ ਦੇ ਨੌਕਰਾਂ ਨਾਲ ਮਿਲ ਕੇ ਘਰ ਦੇ ਹੋਰ ਕੰਮਕਾਰਾਂ ਵਿੱਚ ਵੀ ਹੱਥ ਵਟਾਉਣ ਲੱਗ ਪਿਆ ਸੀ। ਉਹਦੇ ਅੰਦਰ ਇੱਕ ਨਵਾਂ ਭਰੋਸਾ ਪੈਦਾ ਹੋਣ ਲੱਗ ਪਿਆ ਸੀ। ਹੁਣ ਮੰਗੂ ਦੀ ਸਭ ਤੋਂ ਵੱਡੀ ਖੁਸ਼ੀ ਪੰਛੀਆਂ ਨਾਲ ਜੁੜ ਚੁੱਕੀ ਸੀ। ਉਹ ਹਰ ਰੋਜ਼ ਦੋਨੇ ਟਾਈਮ ਦਾਣਾ ਪਾਉਂਦਾ, ਅਮਲ ਖੁੰਝ ਨਹੀਂ ਸੀ ਦਿੰਦਾ। ਇੱਕ ਦਿਨ ਅਜੀਬ ਜਿਹੀ ਘਟਨਾ ਹੋਈ। ਸਵੇਰੇ-ਸਵੇਰੇ ਜਦੋਂ ਮੰਗੂ ਦਾਣਾ ਪਾਉਣ ਗਿਆ ਤਾਂ ਉਸਨੇ ਵੇਖਿਆ ਕਿ ਦਰਜਨਾਂ ਨਹੀਂ, ਬਲਕਿ ਸੈਂਕੜਾ ਪੰਛੀ ਉਹਦੇ ਦਰਵਾਜ਼ੇ ਦੇ ਬਾਹਰ ਬੈਠੇ ਨੇ। ਉਹ ਇਸ ਤਰ੍ਹਾਂ ਦੇਖ ਕੇ ਚੌਂਕ ਗਿਆ ਕਿ ਜਿਵੇਂ ਕੋਈ ਵੱਡੀ ਖ਼ਬਰ ਸੁਣਾ ਰਹੇ ਹੋਣ, ਉਸ ਨੂੰ ਇੱਦਾਂ ਲੱਗਿਆ। ਮੰਗੂ ਹੈਰਾਨ ਸੀਗਾ। ਅਚਾਨਕ ਇੱਕ ਬੁੱਢਾ ਅਜਨਬੀ ਮੁਸਾਫ਼ਰ ਉੱਥੇ ਆ ਗਿਆ ਤੇ ਰੁਕਿਆ ਤੇ ਉਸਨੇ ਕਿਹਾ, "ਨੇਕ ਦਿਲ ਇਨਸਾਨ, ਮੈਂ ਕਈ ਦਿਨਾਂ ਤੋਂ ਸਫ਼ਰ ਵਿੱਚ ਹਾਂ। ਤੇਰੇ ਦਰਵਾਜ਼ੇ ਦੇ ਕੋਲ ਸਕੂਨ ਵੇਖ ਕੇ ਮੇਰਾ ਦਿਲ ਇੱਥੇ ਰੁਕਣ ਨੂੰ ਕਰਦਾ ਹੈ। ਮੈਨੂੰ ਇੱਥੇ ਬਾਹਰ ਹੀ ਇੱਕ ਰਾਤ ਪਨਾਹ ਲੈਣ ਨੂੰ ਦੇ ਦੇ।" ਮੰਗੂ ਨੇ ਬਿਨਾਂ ਸਮਾਂ ਗਵਾਏ ਉਸ ਮੁਸਾਫ਼ਿਰ ਨੂੰ ਆਪਣੇ ਘਰ ਵਿੱਚ ਠਹਿਰਾ ਲਿਆ। ਉਸ ਰਾਤ ਖਾਣੇ ਤੋਂ ਬਾਅਦ ਮੁਸਾਫ਼ਿਰ ਨੇ ਮੰਗੂ ਨੂੰ ਕਿਹਾ, "ਮੈਂ ਬੜੀ ਦੁਨੀਆ ਦੇਖੀ ਹੈ। ਜਿੱਥੇ ਪੰਛੀਆਂ ਦੀ ਇਹ ਬਰਕਤ ਇਕੱਠੀ ਹੋਵੇ, ਉੱਥੇ ਅਕਾਲ ਪੁਰਖ ਦੀ ਖ਼ਾਸ ਰਹਿਮਤ ਹੁੰਦੀ ਹੈ।
ਤਿਆਰ ਹੋ ਜਾ, ਹੁਣ ਤੇਰੀ ਜ਼ਿੰਦਗੀ 'ਚ ਅਸਲ ਇਮਤਿਹਾਨ ਹੁਣ ਆਉਣਾ ਹੈ।" ਇਹ ਸੁਣ ਕੇ ਮੰਗੂ ਦੇ ਦਿਲ ਵਿੱਚ ਖ਼ੌਫ਼ ਪੈਦਾ ਹੋ ਗਿਆ ਕਿ ਹੁਣ ਕੀ ਇਮਤਿਹਾਨ ਲੈਣ ਲੱਗਾ ਹੈ ਰੱਬ ਮੇਰਾ। ਤੇ ਜੋਸ਼ ਵੀ ਉਸਨੇ ਮੁਸਾਫ਼ਿਰ ਤੋਂ ਪੁੱਛਿਆ, "ਤੁਹਾਡਾ ਕੀ ਮਤਲਬ ਹੈ, ਕਿਹੜਾ ਇਮਤਿਹਾਨ?" ਪਰ ਮੁਸਾਫ਼ਿਰ ਚੁੱਪ ਹੋ ਗਿਆ ਤੇ ਬਸ ਇੰਨਾ ਕੁ ਬੋਲਿਆ ਕਿ ਸਮਾਂ ਆਉਣ 'ਤੇ ਤੈਨੂੰ ਖ਼ੁਦ ਸਭ ਕੁਝ ਸਮਝ ਆ ਜਾਵੇਗਾ। ਅਗਲੀ ਸਵੇਰ ਉਹ ਮੁਸਾਫ਼ਿਰ ਉੱਥੋਂ ਚੁੱਪਚਾਪ ਚਲਾ ਗਿਆ, ਪਰ ਉਸਦੇ ਲਫ਼ਜ਼ ਮੰਗੂ ਦੇ ਦਿਲ 'ਤੇ ਇੱਕ ਡੂੰਘਾ ਨਿਸ਼ਾਨ ਛੱਡ ਗਏ। ਹੁਣ ਉਸਨੂੰ ਹਰ ਸਮੇਂ ਇਹ ਖ਼ਿਆਲ ਸਤਾਉਣ ਲੱਗ ਗਿਆ ਕਿ ਆਖ਼ਿਰ ਉਹ ਕਿਹੜਾ ਇਮਤਿਹਾਨ ਹੈ ਜੋ ਨੇੜੇ ਆ ਰਿਹਾ ਹੈ ਤੇ ਕੀ ਉਹ ਉਸ ਪਰਖ 'ਤੇ ਖਰਾ ਉਤਰੇਗਾ ਵੀ ਜਾਂ ਨਹੀਂ। ਕੁਝ ਦਿਨ ਬੀਤੇ ਤਾਂ ਉਹ ਇਮਤਿਹਾਨ ਜਿਸ ਦੀ ਖ਼ਬਰ ਮੁਸਾਫ਼ਿਰ ਨੇ ਦਿੱਤੀ ਸੀ, ਹਕੀਕਤ ਬਣ ਕੇ ਸਾਹਮਣੇ ਆ ਗਿਆ। ਇੱਕ ਦਿਨ ਉਸਦੇ ਅਮੀਰ ਮਾਲਕ ਨੇ ਆਪਣੇ ਸਾਰੇ ਨੌਕਰਾਂ ਨੂੰ ਬੁਲਾਇਆ ਤੇ ਐਲਾਨ ਕੀਤਾ ਕਿ ਕੱਲ੍ਹ ਨੂੰ ਬਾਦਸ਼ਾਹ ਦਾ ਕਾਫ਼ਲਾ ਇੱਥੋਂ ਲੰਘਣਾ ਹੈ।
ਉਹ ਸਾਡੇ ਪਿੰਡ ਦੇ ਵਿੱਚ ਆਰਾਮ ਕਰਨਗੇ। ਸਾਨੂੰ ਉਹਨਾਂ ਦੀ ਖਾਤਰਦਾਰੀ ਲਈ ਬਿਹਤਰੀਨ ਇੰਤਜ਼ਾਮ ਕਰਨੇ ਪੈਣਗੇ।
ਸਾਰੇ ਨੌਕਰ ਖੁਸ਼ ਹੋ ਗਏ ਕਿ ਬਾਦਸ਼ਾਹ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ ਹੈ। ਪਰ ਉਹ ਸੌਦਾਗਰ ਜੋ ਮੰਗੂ ਨੂੰ ਈਰਖਾ ਰੱਖਦੇ ਸੀ, ਉਹ ਮੌਕਾ ਗਵਾਉਣਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਮੰਗੂ ਨੂੰ ਬਾਦਸ਼ਾਹ ਅੱਗੇ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਘੜੀ। ਅਗਲੇ ਦਿਨ ਜਦੋਂ ਬਾਦਸ਼ਾਹ ਦਾ ਕਾਫ਼ਲਾ ਆਇਆ ਤਾਂ ਪਿੰਡ ਦਾ ਮਾਹੌਲ ਬਦਲ ਗਿਆ। ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ। ਹਰ ਪਾਸੇ ਰੌਣਕ ਲੱਗੀ ਹੋਈ ਸੀ। ਅਮੀਰ ਨੇ ਸਾਰੇ ਇੰਤਜ਼ਾਮ ਬੜੀ ਸ਼ਾਨੋ-ਸ਼ੌਕਤ ਨਾਲ ਕੀਤੇ ਸੀ। ਜਦੋਂ ਬਾਦਸ਼ਾਹ ਦਾ ਕਾਫ਼ਲਾ ਮੰਗੂ ਦੇ ਘਰ ਅੱਗੋਂ ਲੰਘਿਆ ਸੀ ਤਾਂ ਅਚਾਨਕ ਮੰਗੂ ਦੇ ਦਰਵਾਜ਼ੇ 'ਤੇ ਪੰਛੀਆਂ ਦਾ ਇੱਕ ਵੱਡਾ ਝੁੰਡ ਉਤਰ ਆਇਆ। ਪੰਛੀ ਜ਼ੋਰ-ਜ਼ੋਰ ਨਾਲ ਚਹਿਕਣ ਲੱਗੇ। ਸ਼ੋਰ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਬਾਦਸ਼ਾਹ ਉੱਥੇ ਰੁਕ ਗਿਆ। ਉਸ ਨੇ ਅਮੀਰ ਸ਼ਖ਼ਸ ਤੋਂ ਪੁੱਛਿਆ ਕਿ ਇਹ ਸ਼ੋਰ ਕਿੱਥੋਂ ਆ ਰਿਹਾ ਹੈ? ਅਮੀਰ ਆਦਮੀ ਨੇ ਝਿਜਕਦੇ ਹੋਏ ਕਿਹਾ ਕਿ ਬਾਦਸ਼ਾਹ ਸਲਾਮਤ, ਇਹ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਹੈ। ਇਹਦੇ ਦਰਵਾਜ਼ੇ 'ਤੇ ਪੰਛੀ ਹਮੇਸ਼ਾ ਚਹਿਕਦੇ ਰਹਿੰਦੇ ਨੇ। ਬਾਦਸ਼ਾਹ ਨੇ ਵੀ ਇਹ ਦ੍ਰਿਸ਼ ਦੇਖਣ ਦੀ ਇੱਛਾ ਜਤਾਈ। ਬਾਦਸ਼ਾਹ ਆਪਣੇ ਕਾਫ਼ਲੇ ਸਮੇਤ ਮੰਗੂ ਦੇ ਟੁੱਟੇ-ਫੁੱਟੇ ਘਰ ਵੱਲ ਆ ਗਿਆ। ਮੰਗੂ ਹੈਰਾਨ ਖੜ੍ਹਾ ਸੀ। ਉਸ ਨੇ ਅਦਬ ਨਾਲ ਝੁਕ ਕੇ ਸਲਾਮ ਕੀਤਾ। ਬਾਦਸ਼ਾਹ ਨੇ ਉਸ ਨੂੰ ਪੁੱਛਿਆ, "ਇਹ ਪੰਛੀ ਤੇਰੇ ਕੋਲ ਕਿਉਂ ਰਹਿੰਦੇ ਨੇ?" ਉਸ ਨੇ ਸਾਦੇ ਲਹਿਜੇ ਵਿੱਚ ਜਵਾਬ ਦਿੱਤਾ, "ਮਹਾਰਾਜ, ਜਿੱਥੇ ਰੱਬ ਦੇ ਜੀਆਂ ਨੂੰ ਚੋਗੇ ਦੇ ਨਾਲ-ਨਾਲ ਮੋਹ ਲੱਭ ਜਾਵੇ ਤਾਂ ਰੱਬ ਦੀ ਹਰ ਸ਼ੈਅ ਉਸ ਥਾਂ 'ਤੇ ਖਿੱਚ ਮਹਿਸੂਸ ਕਰਦੀ ਹੈ। ਮੈਂ ਤਾਂ ਇੰਨਾ ਜਾਣਦਾ ਹਾਂ ਕਿ ਰੱਬ ਦੇ ਜੀਅ ਨੇ ਤੇ ਜੇ ਮੈਂ ਇਹਨਾਂ ਨੂੰ ਭੁੱਖਾ ਨਾ ਰਹਿਣ ਦੇਵਾਂ ਤਾਂ ਸ਼ਾਇਦ ਰੱਬ ਵੀ ਮੇਰੇ 'ਤੇ ਰਹਿਮ ਕਰੇ।" ਅੱਛਾ, ਉਸ ਦਾ ਜਵਾਬ ਸੁਣ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ। ਇੰਨੇ ਨੂੰ ਉਹ ਸੌਦਾਗਰ ਅੱਗੇ ਵਧੇ ਤੇ ਬੋਲੇ, "ਮਹਾਰਾਜ, ਇਹ ਸਭ ਢੋਂਗ ਹੈ। ਅਸਲ ਵਿੱਚ ਇਹ ਸ਼ਖ਼ਸ ਕੋਈ ਜਾਦੂ ਜਾਣਦਾ ਹੈ। ਪੰਛੀਆਂ ਨੂੰ ਆਪਣੇ ਵੱਸ ਵਿੱਚ ਕਰਕੇ ਆਪਣੀ ਝੂਠੀ ਸ਼ਾਨ-ਸ਼ੌਕਤ ਦਿਖਾਉਂਦਾ ਹੈ। ਇਹ ਬਹੁਤ ਵੱਡਾ ਧੋਖੇਬਾਜ਼ ਹੈ।" ਮਹਾਰਾਜ ਮੰਗੂ ਇਹ ਸੁਣ ਕੇ ਜਿਵੇਂ ਤੜ ਉੱਠਿਆ, ਪਰ ਉਹ ਚੁੱਪ ਰਿਹਾ। ਬਾਦਸ਼ਾਹ ਨੇ ਸੋਚਿਆ ਕਿ ਜੇਕਰ ਇਹ ਵਾਕਿਆ ਹੀ ਸੱਚ ਹੈ ਤਾਂ ਫਿਰ ਤਾਂ ਇਹਨਾਂ ਬੇਜ਼ੁਬਾਨਾਂ 'ਤੇ ਕੋਈ ਜ਼ੁਲਮ ਹੋਵੇਗਾ, ਇਸ ਲਈ ਇਸ ਮਾਮਲੇ ਦੀ ਤਹਿ ਤੱਕ ਜਾਣਾ ਬਣਦਾ ਹੈ। ਉਸ ਨੇ ਫ਼ੈਸਲਾ ਕੀਤਾ ਕਿ ਉਹ ਖ਼ੁਦ ਇਸ ਮਾਮਲੇ ਦੀ ਜਾਂਚ ਕਰੇਗਾ। ਉਸ ਨੇ ਹੁਕਮ ਦਿੱਤਾ, "ਅੱਜ ਰਾਤ ਮੈਂ ਖ਼ੁਦ ਇਸ ਦੇ ਮਕਾਨ ਅੱਗੇ ਡੇਰਾ ਲਾਵਾਂਗਾ। ਵੇਖਦਾ ਹਾਂ ਅਸਲ ਹਕੀਕਤ ਕੀ ਹੈ।" ਉਹ ਰਾਤ ਬਹੁਤ ਹੀ ਅਜੀਬ ਰਾਤ ਸੀ। ਬਾਦਸ਼ਾਹ ਅਮੀਰ ਆਦਮੀ ਤੇ ਦਰਬਾਰੀ ਮੰਗੂ ਦੇ ਘਰ ਅੱਗੇ ਰੁਕੇ। ਮੰਗੂ ਨੇ ਹਮੇਸ਼ਾ ਦੀ ਤਰ੍ਹਾਂ ਦਰਵਾਜ਼ੇ ਅੱਗੇ ਚੋਗਾ ਰੱਖਿਆ ਤੇ ਕੁਝ ਦੇਰ ਬਾਅਦ ਪੰਛੀ ਉਸੇ ਤਰ੍ਹਾਂ ਉਤਰਨ ਲੱਗੇ। ਪਹਿਲਾਂ 50 ਤੇ ਫਿਰ ਸੈਂਕੜਾ ਪੰਛੀ ਆ ਗਏ। ਉਹ ਇੰਨੇ ਸਬਰ ਨਾਲ ਦਾਣਾ ਚੁਗ ਰਹੇ ਸੀ ਜਿਵੇਂ ਇਹ ਜਗ੍ਹਾ ਉਹਨਾਂ ਦਾ ਪੱਕਾ ਟਿਕਾਣਾ ਹੋਵੇ।
ਬਾਦਸ਼ਾਹ ਇਹ ਮੰਜ਼ਰ ਦੇਖ ਕੇ ਹੈਰਾਨ ਰਹਿ ਗਿਆ। ਉਸ ਨੂੰ ਵੀ ਸਮਝ ਆ ਗਿਆ ਸੀ ਕਿ ਇਹ ਕੋਈ ਜਾਦੂ ਨਹੀਂ ਹੈ, ਸਗੋਂ ਇਹਨਾਂ ਪੰਛੀਆਂ ਦਾ ਤਾਂ ਇੱਥੇ ਰੋਜ਼ ਦਾ ਆਉਣਾ ਜਾਣਾ ਹੈ। ਉਸਨੇ ਆਪਣੇ ਖਜ਼ਾਨਚੀ ਨੂੰ ਹੁਕਮ ਦਿੱਤਾ ਕਿ ਮੰਗੂ ਨੂੰ ਇਨਾਮ ਵਜੋਂ ਸੋਨੇ ਦੇ ਸਿੱਕੇ ਤੇ ਅਨਾਜ ਦੇ ਥੈਲੇ ਦਿੱਤੇ ਜਾਣ। ਅਮੀਰ ਸ਼ਖਸ ਨੇ ਵੀ ਮੰਗੂ ਨੂੰ ਆਪਣਾ ਖਾਸ ਬਣਾ ਲਿਆ। ਮੰਗੂ ਦੇ ਮਨ ਵਿੱਚ ਹੀ ਸੋਚਿਆ ਕਿ ਵਾਕਿਆ ਹੀ ਬਾਬੇ ਦਰਵੇਸ਼ ਨੇ ਸੱਚ ਕਿਹਾ ਸੀ, ਹਨੇਰੀ ਰਾਤ ਤੋਂ ਬਾਅਦ ਇੱਕ ਨਾ ਇੱਕ ਦਿਨ ਸਵੇਰ ਜ਼ਰੂਰ ਆਉਂਦੀ ਹੈ। ਉਸਨੇ ਆਸਮਾਨ ਵੱਲ ਦੇਖ ਕੇ ਰੱਬ ਦਾ ਸ਼ੁਕਰ ਕੀਤਾ। ਸੋ ਦੋਸਤੋ, ਇਹ ਸੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਸਾਨੂੰ ਇਸ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਬਰ ਜ਼ਰੂਰ ਰੱਖਣਾ ਚਾਹੀਦਾ ਹੈ। ਜੇ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ ਤਾਂ ਇੱਕ ਨਾ ਇੱਕ ਦਿਨ ਉਹਨਾਂ ਦਾ ਹੱਲ ਵੀ ਸਾਨੂੰ ਜ਼ਰੂਰ ਮਿਲ ਜਾਂਦਾ ਹੈ। ਇਹਨਾਂ ਮੁਸ਼ਕਲਾਂ ਦੇ ਨਾਲ ਸਾਨੂੰ ਲੜਨਾ ਚਾਹੀਦਾ ਹੈ, ਨਾ ਕਿ ਥੱਕ ਹਾਰ ਕੇ ਆਪਣੀ ਜ਼ਿੰਦਗੀ ਨੂੰ ਗਵਾਉਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਜਿਹੀ ਕਹਾਣੀ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।